ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੂਲਰ ਨੂੰ ਏਸੀ ਬਣਾਉਣਾ ਗਾ ਤਾਂ ਇਹਦੇ ਵਿੱਚ ਕੋਰਾ ਤੌੜਾ ਭੰਨ ਕੇ ਵਿੱਚ ਸੁੱਟ ਦਿਓ, ਫੇਰ ਦੇਖਿਓ ਏਸੀ ਵਾਂਗ ਆਊਗੀ ਕੂਲਰ 'ਚੋਂ ਹਵਾ ਅਤੇ ਕਮਰਾ ਬਿਲਕੁਲ ਏਸੀ ਵਾਂਗ ਠੰਡਾ ਹੋ ਜਾਏਗਾ। ਆਜੋ ਤੁਹਾਨੂੰ ਦਿਖਾਈਏ ਕੋਰਾ ਤੋੜਾ ਭੰਨ ਕੇ ਸੁੱਟਿਆ ਹੋਇਆ ਕੂਲਰ ਦੇ ਵਿੱਚ। ਦੇਖੋ ਜੀ, ਤੋੜਾ ਭੰਨ ਕੇ ਸੁੱਟਿਆ ਹੋਇਆ ਵਿੱਚ, ਏਸੀ ਵਾਂਗ ਆਉਂਦੀ ਹੈ ਜੀ ਠੰਡੀ ਹਵਾ, ਜਮਾਂ ਬਿਲਕੁਲ ਕਮਰਾ ਠੰਡਾ ਕੀਤਾ ਪਿਆ। ਤੁਸੀਂ ਵੀ ਤੌੜਾ ਭੰਨ ਕੇ ਕੂਲਰ ਦੇ ਵਿੱਚ ਸੁੱਟ ਦਿਓ, ਫੇਰ ਦੇਖੋ ਏਸੀ ਵਾਂਗ ਮਾਰੂਗਾ ਠੰਡੀ ਹਵਾ। ਜਿਹੜਾ ਤੌੜਾ ਹੈਗਾ ਉਹ ਬਿਲਕੁਲ ਕੋਰਾ ਹੋਣਾ ਚਾਹੀਦਾ, ਕੋਰੇ ਤੌੜੇ ਨਾਲ ਹੀ ਠੰਡਾ ਪਾਣੀ ਹੋਊ। ਅੰਦਰੋਂ ਕਮਰਾ ਬਿਲਕੁਲ ਬੰਦ ਹੋਣਾ ਚਾਹੀਦਾ ਅਤੇ ਇੱਕ ਰੋਸ਼ਨਦਾਨ ਖੁੱਲ੍ਹਾ ਛੱਡਣਾ ਚਾਹੀਦਾ, ਜਦੋਂ ਅੰਦਰਲੀ ਹਵਾ ਪੜਦਾ ਵਾਲੀ ਬਾਹਰ ਨਿਕਲ ਸਕੇ। ਜੇ ਸਿੱਧੀ ਧੁੱਪ ਪੈਂਦੀ ਹੈ ਕਮਰੇ 'ਤੇ ਤਾਂ ਤੁਸੀਂ ਨੈੱਟ ਫਲੈਕਸ ਲਾ ਕੇ ਉਸ ਨੂੰ ਛਾਂ ਕਰ ਦਿਓ। ਅਗਰ ਤੁਹਾਡਾ ਧੁੱਪੇ ਕੂਲਰ ਪਿਆ ਹੈਗਾ, ਸਿੱਧੀ ਧੁੱਪ ਪੈਂਦੀ ਹੈ, ਤਾਂ ਠੰਡੀ ਹਵਾ ਨਹੀਂ ਦੇਊਗਾ ਫਿਰ ਇਹ। ਇਹਨੂੰ ਛਾਂ ਚਾਹੀਦੀ ਹੈ ਕੂਲਰ ਨੂੰ, ਜੇ ਤੌੜਾ ਭੰਨ ਕੇ ਪਾਉਣਾ ਤਾਂ। ਵੇਖੋ ਇਹ ਤਜਰਬਾ ਕਰਕੇ, ਤੁਹਾਡਾ ਏਸੀ ਵਾਂਗ ਕਮਰਾ ਠੰਡਾ ਨਾ ਹੋਇਆ ਤਾਂ ਫੇਰ ਕਿਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।